का नंबर 81 23 8 2014 की अंदर सर वो डॉक्टर करते हुए तुरंत जो क्यों हमारा ऐसा कर रहा है 10 में 10 सीधा में जो सर्वाधिक ਵਾਜ ਬੰਦ ਕਰੋ ਯਾਰ ਫੂਟਪਾਥ ਤੇ ਕੱਢਦੇ ਕੀ ਕਰ ਰਹੇ ਹੋ ਕਿਉਂ ਬੁਲਾਇਆ ਹੈ ਤੁਹਾਨੂੰ ਉਥੇ ਬੁਲਾਇਆ ਕਿਉਂ ਗਿਆ ਹੈ ਤੁਹਾਨੂੰ ਉਥੇ ਘਰ ਅੱਲਾ ਅੱਜ ਅਬਜੀ ਤਪੜਾ ਕਰੋ ਯਾਰ ਉਹ ਰੁਕ 1 ਮਿੰਟ ਇੱਕ ਮਿੰਟ ਦਾਰਦੀ ਵਾਟ ਮਿਤੀ 23 8 24 ਨੂੰ ਇੱਕ ਜਿਹੜੀ ਐਪਲੀਕੈਂਟ ਹੈ ਰਾਕਾ ਮਸੀ ਪਤਨੀ ਮੰਗਾ ਮਸੀ ਉਹਨਾਂ ਨੇ ਪੁਲਿਸ ਢਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਨੂੰ ਜੋ ਕਿ ਬਿਮਾਰ ਸੀਗਾ ਜਿਸ ਦਾ ਨਾਮ ਸੈਮੂਅਲ ਮਸੀ ਉਮਰ 20 ਸਾਲ ਹੈ ਉਹ ਬਿਮਾਰ ਸੀਗਾ ਉਹਨੂੰ ਉਹਦੀ ਸਿਹਤ ਦੇ ਵਾਸਤੇ ਉਹਨਾਂ ਨੇ ਪਾਦਰੀ ਜੋ ਸੀ ਉਹਨੂੰ ਘਰੇ ਬੁਲਾਇਆ ਸੀ ਪ੍ਰੇਅਰ ਕਰਨ ਦੇ ਲਈ ਤੋ ਦਿਨੋ ਦਿਨ ਉਹਨਾਂ ਜੈਕਬ ਮਸੀ ਅਤੇ ਬਲਜੀਤ ਸਿੰਘ ਹੈ ਤੋ ਉਹਨਾਂ ਨੇ ਪ੍ਰੇਅਰ ਕਰਨ ਤੋਂ ਇਲਾਵਾ ਉੱਥੇ ਜਾ ਕੇ ਉਸ ਮੁੰਡੇ ਦੀ ਕੁਠਮਾਰ ਕੀਤੀ ਔਰ ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕਰਤਾ ਜਿਸ ਤੋਂ ਬਾਅਦ ਉਸ ਬੱਚੇ ਦੀ ਜਿਹੜੀ ਡੈਥ ਹੋ ਗਈ ਸੀ ਸੋ ਉਸ ਤੋਂ ਬਾਅਦ ਉਹਨਾਂ ਨੇ ਅੰਡਰ ਪ੍ਰੈਸ਼ਰ ਉਹਦਾ ਸੰਸਕਾਰ ਵੀ ਕਰਾਤਾ ਇਸ ਸਾਰੇ ਵਾਕਿਆ ਦੀ ਇਨਫਾਰਮੇਸ਼ਨ ਦੋ ਉਹਨਾਂ ਨੇ ਪੁਲਿਸ ਨੂੰ ਦਿੱਤੀ ਧਾਰੀਗਲ ਪੁਲਿਸ ਨੇ ਗ੍ਰਿਫਤ ਉਤੇ ਦਿਖਾਉਂਦੇ ਹੋਏ ਜਿਹੜੇ ਪਹਿਲਾ ਇੱਕ ਐਫਆਈਰ ਰਜਿਸਟਰ ਕੀਤੀ ਹੈ ਐਫਆਈਰ ਨੰਬਰ 88 ਮੇਟੇ 23 8 24 ਨੂੰ ਔਰ ਉਸ ਤੋਂ ਬਾਅਦ ਜਿਹੜੀ ਵਿਕਟਮ ਹੈ ਉਹਦੇ ਸਟੇਟਮੈਂਟਸ ਲੈ ਕੇ ਜੋ ਡਿਸਟ੍ਰਿਕਟ ਅਜੈਸਟਰੇਟ ਨੂੰ ਉਹਨਾਂ ਨੂੰ ਐਪਲੀਕੇਸ਼ਨ ਮੂਵ ਕਰਤੀ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਦੇ ਵਿੱਚ ਬਾਡੀ ਦਾ ਐਗਜ਼ਾਮੀਸ਼ਨ ਕੀਤਾ ਗਿਆ ਬਾਡੀ ਨੂੰ ਪੋਸਟਮਾਰਟਮ ਸਿਵਲ ਹਸਪਤਲ ਲੈ ਜਾ ਕੇ ਉਹਦਾ ਅਸ ਪਰ ਪ੍ਰੋਸੀਜਰ ਜੋ ਲਾਪਰ ਪ੍ਰੋਸੀਜਰ ਪੋਸਟਮਾਰਟਮ ਕੀਤਾ ਗਿਆ ਔਰ ਸਾਥੀ ਜੋ ਅਕਿਊਜ਼ ਹੈਗੇ ਜੈਕਰ ਮਸੀਬ ਬਲਜੀਤ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਉਹਦੇ ਹੋਰ ਵੀ ਜਿਹੜੇ ਅਣਪਛਾਤੇ ਸਾਥੀ ਸੀਗੇ ਉਹਨਾਂ ਨੂੰ ਵੀ ਜੋ ਹੈ ਉਹ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਰੇਡ 'ਚ ਇੰਤਜ਼ਾਰ ਹੋਣਾ। ਪੋਸਟਮਾਰਟਮ ਦੇ ਥੋਂਕ ਪਰ ਅ ਪੋਸਟਮਾਰਟਮ ਇੱਕ ਪ੍ਰੋਪਰ ਬੋਰਡ ਦੇ ਥੋਂਕ ਕਰਾਇਆ ਗਿਆ ਹੈ ਜਿਸ ਵਿੱਚ ਫੋਰੈਂਸਿਕ ਦੇ ਡਾਕਟਰ ਵੀ ਹੈਗੇ। ਤੋਂ ਉਹ ਹਰ ਪਹਿਲੂ ਤੋਂ ਉਹਦੀ ਜਾਂਚ ਕਰਨਗੇ ਤੇ ਆਪਣੀ ਫਾਈਨਲ ਰਿਪੋਰਟ ਦੇਣਗੇ ਜੋ ਪਰਫੇਰਲ ਬੋਡੀ ਦੀ ਉਸ ਤੋਂ ਔਰ ਪਲਸ ਜਿਹੜੇ ਵਿਕਟਮ ਹੈ। ਉਹਨਾਂ ਦੇ ਜਿਹੜੇ ਕੰਪਲੇਨੈਂਟ ਹੈ ਉਹਨਾਂ ਦੇ ਬਿਆਨ ਤੋਂ ਵੀ ਇਹ ਚੀਜ਼ ਸਾਹਮਣੇ ਆਈ ਕਿ ਉਹਦੇ ਕਾਫੀ ਸੱਟਾਂ ਦੇ ਨਿਸ਼ਾਨ ਸੀਗੇ ਸੋ ਹਾਲੇ ਪੋਸਟਮਾਰਟਮ ਦੀ ਜਦੋਂ ਫਾਈਨਲ ਰਿਪੋਰਟ ਆਊਗੀ ਤਾਂ ਸਾਨੂੰ ਕਲੀਅਰ ਹੋਊਗਾ ਕਿ ਐਕਚੁਅਲ ਕੌਜ਼ ਆਫ ਡੈਥ ਤੇ ਬਾਕੀ ਵੀ ਕਿਹੜੀ ਕਿਹੜੀ ਇੰਜਰੀਜ਼ ਉਹਨੂੰ ਲੱਗੀਆਂ ਨਹੀਂ ਅੰਦਾਜ਼ਾ ਵੀ ਕੁਝ ਸਾਹਮਣੇ ਹੈ ਕਿ ਇਹ ਇਨਸੀਡੈਂਟ ਐਸਾ ਇਨਸੀਡੈਂਟ ਕੋ ਪਹਿਲਾਂ ਵੀ ਹੋਇਆ ਹੋਊਗਾ ਇਸੇ ਅਬ ਇਹ ਇਨਸੀਡੈਂਟ ਬਾਰੇ ਹਲੇ ਤੋ ਇਸ ਰਦੀਚੇ ਸਾਹਮਣੇ ਨਹੀਂ ਆਈਏ ਬਟ ਡੈਫੀਨਿਟਲੀ ਅਸੀਂ ਦੀ ਪੁਸ਼ਟਿਜ ਕਰਦੇ ਆ ਇਧਰ ਰਿਮਾਂਡ ਲੈ ਕੇ ਅਸੀਂ ਪੁੱਛਾਂਗੇ ਕਿ ਹਨਮ ਪਹਿਲਾ ਵੀ ਇਸ ਤਰ੍ਹਾਂ ਦਾ ਕੋਈ ਕੰਮ ਕੀਤਾ ਹੈ ਕਿਉਂਕਿ ਇਹ ਇਨਸੀਡੈਂਟ ਪੂਰਾ ਸਾਹਮਣੇ ਨਹੀਂ ਆਂਦਾ ਜੇਕਰ ਵਿਕਟਿਮ ਦੇ ਮਦਰ ਜਿਹੜੇ ਆ ਉਹ ਪੁਲਿਸ ਦੇ ਕੋਲ ਜਾ ਕੇ ਆਪਣਾ ਪੂਰਾ ਜਿਹੜਾ ਬਿਆਨ ਵਗੈਰਾ ਨਾ ਦੇਂਦੇ ਬਟ ਕਿਉਂਕਿ ਉਹਨਾਂ ਨੇ ਆਲਰੇਡੀ ਜੋ ਹੈ ਉਹਦਾ ਸੰਸਕਾਰ ਕਰਤਾ ਸੀ ਮਲੋਂ ਦਫਨਾਤਾ ਸੀ ਉਹ ਤੁਸੀਂ ਫਿਰ ਲੋਕ ਸਰ ਮੋਗਾ ਬਿਨੇ ਲੋ ਪਰ ਮੈਂ ਪੁੱਛ ਚਾਹਤ ਰਿਹਾ ਨਹੀਂ ਆ ਰਿਹਾ ਅਰਾਊਂਡ ਆਰ ਦਾ ਸਲੋਗਨ ਦੇ ਵਿੱਚ ਇਨਵੋਲਵ ਹੈ ਔਰ ਜਿਸ ਦੇ ਵਿੱਚ ਦੋ ਜਿਹੜੇ ਆ ਬਾਈ ਨੇਮ ਹੈ ਜਿਨਾਂ ਨੂੰ ਪਛਾਣਦੇ ਵੀ ਹੈ ਜਿਨਾਂ ਨੂੰ ਅਰੈਸਟ ਵੀ ਕਰ ਲਿਆ ਗਿਆ ਬਾਕੀਆਂ ਦੀ ਹਲੇ ਬਾਲਜਾ ਨਹੀਂ ਸੋ ਲੈਟ ਮੀ ਕਾਲ ਸਭ ਨੂੰ ਐਲਬਸਲੀ ਆਪ ਕੇੰਡਰ ਟੂ ਡਾਕਟਰ ਕੋਲ ਵੀ ਬੈਠ ਕੇ ਵਾਚ ਕਰ ਲੈਣਾ ਤੁਹਾਨੂੰ ਹਾਂਜੀ ਇਹ ਉਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਚੀਜ਼ਾਂ ਕਲੀਅਰ ਹੋ ਰਹੀ ਹੈ ਇਹਨਾਂ ਨੇ ਲਿਜਾਨ ਦੇ ਉੱਥੇ ਡਾਕਟਰ ਦੇ ਕੋਲ ਲੈ ਗਏ ਲੇਕਿਨ ਉਹ ਵਾਪਸ ਵੀ ਫਿਰ ਜੋ ਬਾਡੀ ਨੂੰ ਵਾਪਸ ਉਹਦੇ ਘਰੇ ਛੱਡਤਾ ਸੀ ਤਾਂ ਉਹਨਾਂ ਨੂੰ ਲੱਗਿਆ ਕਿ ਇਹ ਹੁਣ ਨਹੀਂ ਬਚਿਆ ਸਰ ਕੋਈ ਆਈਡੀਆ ਲੱਗ ਸਕਦਾ ਕਿ ਟੋਟਲ ਇਹ ਕਿੰਨੇ ਜਾਣੇ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੀ ਇਹ ਐਕਚੁਅਲੀ ਜੋ ਵਿਕਟਮ ਹੈ ਉਹਨਾਂ ਦਾ ਤਾਂ ਇਹ ਕਹਿਣਾ ਕਿ ਇਹਨਾਂ ਤੋਂ ਇਲਾਵਾ ਵੀ ਜੇ ਕਰੀਬ ਹੋਰ ਵੀ ਲੋਕ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਹੈਲਪ ਕੀਤੀ ਹੈ ਜਾਂ ਮਾਰਕੋਟਾਈ ਕੀਤੀ ਸੀ ਤਾਂ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇਹ ਗੱਲ ਹੋਰ ਕਲੀਅਰ ਹੋ ਜਾਊਗੀ ਜਦੋਂ ਇਹਨਾਂ ਦਾ ਅਪੋਲਿਸ ਰਮਾਂਡ ਜਿਹੜਾ ਹੈ ਉਸ ਤੋਂ ਵੀ ਪਤਾ ਚੱਲ ਜਾਊਗਾ ਤੇ ਟੈਕਨੀਕਲ ਐਵਿਡੈਂਸ ਤੋਂ ਵੀ ਸਾਨੂੰ ਕਲੀਅਰ ਹੋ ਜਾਏਗਾ ਸਭ ਚੈੱਕ ਹੋਣ ਤੋਂ ਬਾਅਦ 25 ਦਿਨ ਉਸ ਸੋਣ ਦਾ ਵਿੱਚ ਕੀ ਇਹਦੇ ਰੋਲ ਹੈ ਦੋਨਾਂ ਤੋਂ ਇਹੀ ਰੋਲ ਰੋਲ ਜਿਹੜਾ ਇਹ ਹੀ ਹੈ ਕਿ ਇਹਨਾਂ ਨੇ ਇਹਨਾਂ ਨੂੰ ਬੰਦ ਕੇ ਇਹਨਾਂ ਦੀ ਕੁੱਟਮਾਰ ਕੀਤੀ ਸੀ ਇਹਹੀ ਰੋਲ